ਤਾਂ ਤੁਸੀਂ ਦਮਦਮਾ ਸਾਹਿਬ ਦੇ ਜਥੇਦਾਰ ਵੱਜੋਂ ਸੇਵਾਮੈਂ ਖਤਮ ਹੋਣ ਤੋਂ ਬਾਅਦ ਗਿਆਨੀ ਹਰਪੀ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਉੱਤੇ ਨਿਸ਼ਾਨੇ ਸਾਦੇ ਹਨ। ਉਹਨਾਂ ਨੇ ਇੱਕ ਸਮਾਗਮ ਵਿੱਚ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਨਾ ਮੰਨ ਕੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਟੱਕਰ ਲਈ ਹੈ। ਉਹਨਾਂ ਨੇ ਕਿਹਾ ਕਿ ਜਿਸ ਨੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਮੱਥਾ ਲਾਇਆ ਹੈ ਉਹ ਬਖਸ਼ਿਆ ਨਹੀਂ ਗਿਆ ਹੈ। ਗਿਆਨੀ ਹਰਪੀ ਸਿੰਘ ਨੇ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਸ਼੍ਰੋਮਣੀ ਅਕਾਲੀ ਦਲ ਭਗੋੜਾ ਹੈ। ਇਹ ਸ਼੍ਰੋਮਣੀ ਅਕਾਲੀ ਦਲ ਨਹੀਂ ਇਹ ਭਗੋੜਾ ਦਲ ਹੈ। ਗਿਆਨੀ ਹਰਪੀ ਸਿੰਘ ਨੇ ਕਿਹਾ ਕਿ 2 ਦਸੰਬਰ ਨੂੰ shri akal takht sahib ਤੋਂ akali dal ਦੀ ਭਰਤੀ ਲਈ 7 ਮੈਂਬਰੀ ਕਮੇਟੀ ਨੂੰ ਹੁਕਮ ਦਿੱਤਾ ਗਿਆ ਸੀ ਨਾ ਕਿ akali dal ਦੀ ਵਰਕਿੰਗ ਕਮੇਟੀ ਜਾਂ akali dal ਨੂੰ ਉਹਨਾਂ ਨੇ ਕਿਹਾ ਕਿ 7 ਮੈਂਬਰੀ ਕਮੇਟੀ ਨੂੰ ਅੱਖੋ ਪਰੋਖੇ ਕੀਤਾ ਜਾ ਰਿਹਾ ਹੈ ਗਿਆਨੀ ਹਰਪੀ ਸਿੰਘ ਨੇ ਕਿਹਾ ਕਿ ਜਿਹੜਾ ਵੀ ਤਖਤਾਂ ਦੇ ਹੁਕਮਾਂ ਨੂੰ ਨਹੀਂ ਮੰਨਦਾ ਉਸ ਦਾ ਹਸ਼ਰ ਬਹੁਤ ਬੁਰਾ ਹੁੰਦਾ ਹੈ ਜੋ ਵੀ shri akal takht sahib ਨਾਲ ਟਕਰਾਇਆ ਹੈ ਉਹ ਖਤਮ ਹੋਇਆ ਹੈ ਤਨ ਤਨ ਸਾਹਿਬ shri guru granth sahib ਸੱਚੇ ਪਾਤਸ਼ਾਹ ਜੀ ਦੇ ਮਹਾਨ ਫਲਸਫੇ ਨੂੰ ਸਰਵਨੰਦ ਵਾਲਿਆਂ ਦਾ ਅੱਜ ਦਾ ਇਹ ਕੱਟ ਇਸ ਸਿੱਖ ਫੈਡਰੇਸ਼ਨ ਵੱਲੋਂ ਕਰਵਾਏ ਜਾ ਰਹੇ ਸੈਮੀਨਾਰ ਦੇ ਵਿੱਚ ਹਾਜ਼ਰੀਆਂ ਭਰਿਆ। ਮੈਂ ਸਭ ਤੋਂ ਪਹਿਲਾਂ ਆਪ ਜੀ ਨਾਲ ਖਤੇ ਦੀ ਸਾਂਝ ਪਾਉਣਾ ਜੋ ਤੁਹਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਨੂੰ ਬਖਸ਼ੀ ਹੈ ਪਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਤੋਂ ਪਹਿਲਾਂ ਬਹੁਤ ਸਾਰੇ ਬੋਲਾਰਿਆਂ ਨੇ ਆਪ ਜੀ ਨੂੰ ਸੰਬੋਧਨ ਹੋ ਕੇ ਪੰਥ aur ਪੰਜਾਬ ਦੀ ਜੜਦੀ ਕਲਾ ਦੀ ਗੱਲ ਕੀਤੀ ਹੈ अज जो समाज वर्तारे साज वरत रहे कोई नवे नहीं है इन्हों का इतिहास बहुत पुराना है। जो गुरु नानक साहब सच्चे पातशाह ने उठ के संसार में कहा एको है भाई एको है साहेब मेरा एको है ਜਿਹੜੇ ਗਵੰਧ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਜਦ ਤਰੀ ਦੇਵਵਾਨ ਦੇ ਵਿੱਚ ਵਿਸ਼ਵਾਸ ਰੱਖਦੇ ਸੀ ਉਹਨਾਂ ਨੇ ਗੁਰੂ ਨਾਨਕ ਸਾਹਿਬ ਜੀ ਦੀ ਮੁਕਾਲਫਤ ਸ਼ੁਰੂ ਕਰ ਦਿੱਤੀ ਜਦੋਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਆਪਣੇ ਸਮੇਂ ਦੇ ਵਿੱਚ ਜ਼ੋਰਦਾਰ ਆਵਾਜ਼ بلند ਕਰਕੇ ਆਖਿਆ ਰਾਜੀ ਸੀ ਹੀ ਮੁਕੱਦਮੇ ਕੁੱਤੇ ਜਾਈ ਜਿਦਾਂ ਕੱਠੇ ਸੁੱਤੇ ਜਦੋਂ ਭਾਈ ਗੁਰਦਾਸ ਜੀ ਦੇ ਸ਼ਬਦਾਂ ਕਿਹਾ ਕਾਜੀ ਹੋਏ ਇਸ਼ਵਤੀ ਵੱਡੀ ਲੈ ਕੇ ਹੱਕ ਦਵਾਏ ਜਦੋਂ ਆਖਿਆ ਕਾਜੀ ਕੂੜ ਬੋਲ ਮਲ ਖਾਏ ਬ੍ਰਾਹਮਣ ਨਾ ਵੇ ਜੀਆ ਕਾ ਹੈ ਉਸ ਵੇਲੇ ਦੇ ਧਾਰਮਿਕ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਤੇ ਉਸ ਵੇਲੇ ਦੇ ਰਾਸੀ ਆਗੂ ਵੀ ਗੁਰੂ ਨਾਨਕ ਸਾਹਿਬ ਜੀ ਦੇ ਵਿਰੋਧੀ ਤੇ ਵਿਰੋਧ ਕਿਸ ਸਿਖਰ ਤੱਕ ਪਹੁੰਚਿਆ ਕਿ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ 95 ਜਾਮੇ ਦੇ ਵਿੱਚ 33 ਤਵੀ ਦੇ ਉੱਤੇ ਬਿਠਾਉਂਦੇ ਆ। ਤੇ 9ਵੇਂ ਜਾਮੇ ਦੇ ਵਿੱਚ ਉਸ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਦਿੱਲੀ ਦੇ ਚਾਂਦਨੀ ਚੌਕ ਦੇ ਵਿੱਚ ਸੀਸ ਕਲਮ ਕਰਾਉਣਾ ਪਿਆ। ਇਹ ਵਿਰੋਧ ਦਾ ਨਤੀਜਾ ਸੀ। ਇਹ ਵਿਰੋਧ ਦਾ ਸੇਟਅਪ ਤਨੂਰੁ ਨਾਇਸਾ ਜੀ ਦਾ ਫਲਸਫਾ ਹੀ ਸਾਨੂੰ ਕਹਿੰਦਾ ਜਾਓ ਤੋ ਪ੍ਰੇਮ ਖੇਲਣ ਕਾ ਜਾਓ ਸਿਰ ਧਰ ਤਲੀ ਗਲੀ ਮੇਰੀ ਆਉ ਇੱਕ ਮਾਰਗ ਪੈਰ ਤੀਜੈ ਸਿਰ ਕੀਜੈ ਕਾਲਾ ਅੱਜ ਇੱਕ ਗੱਲ ਕਰਨਾਂ ਦੇ ਵਿੱਚ ਸੁਣਨ ਨੂੰ ਮਿਲ ਰਹੀ ਹੈ ਇੰਨੀ ਜੀ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇਸਾਈਅਤ ਚੱਲਦੀ ਹੈ ਲੋਕ ਅਸਾਇਤ ਵੱਲ ਖਿੱਚੇ ਜਾ ਰਹੇ ਨੇ ਦਾ ਕਾਰਨ ਕੀ ਹੈ ਇਹਦਾ ਸਭ ਤੋਂ ਵੱਡਾ ਕਾਰਨ ਹੈ ਮਨੁੱਖੀ ਮਨ ਦੇ ਵਿੱਚ ਪਈਆਂ ਹੋਈਆਂ ਲਾਲਸਾਵਾਂ ਹੁਣ ਇੱਕ ਆਦਮੀ ਕਹਿੰਦਾ ਹੈ ਤੂੰ ਮੇਰੇ ਵੱਲ ਆ ਮੈਂ ਤੈਨੂੰ ਰੋਟੀ ਦੇਵਾਂਗਾ ਮੈਂ ਤੈਨੂੰ ਪਾਣੀ ਦੇਵਾਂਗਾ ਮੈਂ ਤੈਨੂੰ ਮਕਾਨ ਦੇਵਾਂਗਾ ਮੈਂ ਤੈਨੂੰ ਪੈਸੇ ਦੇਵਾਂਗਾ ਮੈਂ ਤੈਨੂੰ ਕੱਪੜੇ ਦੇਵਾਂਗਾ ਮੇਰੇ ਬਾਲਾ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨੇ ਕਹਿੰਦੇ ਇਹ ਪੁਰਖਾਂ ਜਾਂ ਦਸਵੇਂ ਜਾਮੇ ਚ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਇਹ ਪੁਰਖਾਂ ਜੇ ਮੇਰੇ ਬਾਲ ਆਉਣੇ ਤੇ ਤੈਨੂੰ ਸੀਸ ਤਲੀ ਤੇ ਰੱਖ ਕੇ ਆਉਣਾ ਕੋਲ ਦੱਸੋ ਜਦੋਂ ਮਨੁੱਖੀ ਮਨ ਦੇ ਵਿੱਚ ਲਾਲ ਥਾਵਾ ਪ੍ਰਵਲ ਹੈ ਤੇ ਫਿਰ ਕਿਹਦੇ ਪਾਸੇ ਢਾਣਗੇ ਮਨੁੱਖ ਗੁਰੂ ਨਾਨਕ ਸਾਹਿਬ ਵਾਲੇ ਪਾਸੇ ਗੁਰੂ ਗੋਬਿੰਦ ਸਿੰਘ ਵਾਲੇ ਪਾਸੇ जो कहने रख के आ उस पास रोटी भी फ्री दाल भी फ्री आटा भी फ्री पलाना भी फ्री भी फ्री और एक गल सोच सफल कौन है वो जरा आटे दाल पिछे रोटी पिछे पैसे पिछे ईमान छड़ गया धन छाया ਯਾਓ ਜਿਹਨੇ ਧਰਮ ਲਈ ਸਿਰ ਦੇ ਦਿੱਤਾ ਇਤਿਹਾਸ ਕਿਤਾਬੇ ਲਿਖਿਆ ਜਾਊਗਾ ਇਤਿਹਾਸ ਉਸਰ ਦੇਣ ਵਾਲਿਆਂ ਦਾ ਲਿਖਿਆ ਜਾਊਗਾ ਰੋਟੀ ਢਾਲ ਪਿੱਛੇ ਆਦੇ ਪਿੱਛੇ ਆਪਣਾ ਧਰਮ ਛੱਡਣ ਵਾਲਿਆਂ ਦਾ ਇਤਿਹਾਸ ਨਹੀਂ ਲਿਖਿਆ ਹੋਇਆ ਇਸ ਦਾ ਕੀ ਸਾਇਅਤ ਕਰ ਰਿਹਾ ਤੇ ਫਿਕਰਾਂ ਦੀ ਗੱਲ ਨਹੀਂ ਕਦੇ ਹੀਰੇ ਸੜਕਾਂ ਦੇ ਉੱਤੇ ਰੁਣਦੇ ਦੇਖੇ ਕਿਸੇ ਉਹ ਹਮੇਸ਼ਾ ਹੀ ਜਹਰੀ ਦੀਆਂ ਤੁਜ਼ੋਰੀਆਂ ਦੇ ਵਿੱਚ ਜੋ ਬੜੀਆਂ ਮਹਿੰਗੀਆਂ ਹੁੰਦੀਆਂ ਨੇ ਤੇ ਬੜੇ ਮਹਿੰਗੇ ਡੱਬਿਆਂ ਦੇ ਵਿੱਚ ਪਏ ਹੁੰਦੇ ਮਖਮਲੀ ਕੱਪੜਿਆਂ ਦੇ ਉੱਤੇ ਸੜਕਾਂ ਦੇ ਉੱਤੇ ਰੇਤ ਪੱਥਰ ਬਜਰੀ ਇਹ ਆਮ ਸੁਭਦੀ ਦਸਤੀ ਗੁਰੂ ਨਾਨਕ ਸਾਹਿਬ ਦਾ ਸਿੱਖ ਹੀਆ ਜੇ ਲਗੁਰ ਗੋਬਿੰਦ ਸਿੰਘ ਮਹਾਰਾਜ ਨੇ ਖੰਡੇ ਦੀ ਪਾਹੋਂ ਦੇ ਨਾਲ ਧੜਕੇ ਨਿਸ਼ਾਨਾ ਦਿੱਤਾ ਕੁਆਮੀ ਮਿਲੇਗਾ ਕੁਆਮੀ ਮਿਲੇਗਾ ਉਹ ਘਟਗੰਤੀ ਜਿਹਾ ਹੋਏਗਾ ਪਰ ਬੋਗਿੰਤੀ ਨੂੰ ਗਾਮਿਨੇਟ ਕਰੇ ਮੈਨੂੰ ਵਿਦੇਸ਼ ਦੇ ਵਿੱਚ ਬੰਦਾ ਕਹਿਣ ਲੱਗਿਆ ਬੜੀ ਚਿੰਤਾ ਵਾਲੀ ਗੱਲ ਹੈ ਮੈਂ ਕਿ ਕਹਿੰਦਾ ਹੁਣ ਸਿੱਖਾਂ ਦੇ ਬਲਬੂਤੇ ਦੇ ਉੱਤੇ ਪੰਜਾਬ 'ਚ ਸਰਕਾਰ ਨਹੀਂ ਬਣੀ। ਸਿੱਖ ਮੀਨੋਰਟੀ ਹੋ ਗਏ ਨੇ, ਘੱਟ ਗਿਣਤੀ ਹੋ ਗਏ। ਬਹਿ ਕੇ ਨੀ ਰਹਿ ਗਈ। ਕਹਿੰਦਾ ਪਹਿਲਾਂ ਜਿਹੜੀ ਮਰਦਮਸ਼ੁਮਾਰੀ ਹੋਈ ਸੀ 57% ਸੀ, ਬੇਹੱਦ ਹੁਣ ਮਰਦਮਸ਼ੁਮਾਰੀ ਹੋਈ ਤੇ ਕਹਿੰਦਾ ਤੋਂ ਥੱਲੇ ਆ ਗਿਆ। ਬਹਿ ਕੇ ਚਿੰਤਾ ਨਾ ਕਰੋ। ਜੇ ਪੰਜਾਬ ਦੇ ਵਿੱਚ ਹਜ਼ਾਰ ਸਿੱਖ ਵੀ ਰਹਿ ਗਏ ਹਜ਼ਾਰ 50% ਤਾਂ ਬਹੁਤ ਜ਼ਿਆਦਾ ਹੈ ਜੇ 2.5 ਕਰੋੜ ਆਬਾਦੀ ਹੈ ਤੇ ਸਵਾ ਕਰੋੜ ਹੋ ਗਿਆ ਨਾ 50% ਮਗਰ ਜੇ ਹਜ਼ਾਰ ਵੀ ਰਹਿ ਗਿਆ ਸਰਕਾਰ ਕਿਸੇ ਦਾ ਨਾਮ ਨਾ ਬਣਾ ਸਕੇ ਪਰ ਜੇ ਵੀ ਸਰਕਾਰ ਬਣੀ ਨਾ ਉਹਦੀ ਕੀਤ ਲੂਹ ਚੂਰ ਪਾ ਦੂ ਚੱਲ ਨਹੀਂ ਇਹ ਤੇ ਨਾ ਕਿਉਂ ਮਾਠੇ ਗੁਰੂ ਗੋਬਿੰਦ ਸਿੰਘ ਜੀ ਕਾਲਾ ਗੁਰੂ ਗੋਬਿੰਦ ਸਿੰਘ ਜੀ ਦੀ ਕਾਲ ਹੈ ਅੱਜ ਜਿਹੜਾ ਸਾਮਰਾਜ ਹੈ ਅੱਜ ਜਿਹੜੀ ਸਟੇਟ ਹੈ ਤੇ ਮੁਗਲਾਂ ਨਾਲੋਂ ਤਾਕਤਵਰ ਤਾਂ ਨਹੀਂ ਨਾ ਮੁਗਲਾਂ ਦਾ ਰਾਜ ਕਿਥੋਂ ਤੱਕ ਸੀ ਅੱਜ ਦਾ ਅਫਗਾਨਿਸਤਾਨ ਅੱਤਾ ਇਰਾਨ ਪੂਰਾ ਪਾਕਿਸਤਾਨ ਪੂਰਾ ਬਗਲਾਦੇਸ਼ ਤੇ ਪੂਰਾ ਪਾਰਟ ਐਡਾ ਬੜਾ ਸੀ ਨਾ ਮੁਗਲਾਂ ਦਾ ਰਾਜ ਔਰੰਗਜ਼ੇਬ ਦਾ ਰਾਜ ਰੋ 50 ਸਾਲ ਰਾਜ ਕੀਤਾ ਉਹਦੇ ਸੈਕਿੰਡਰੀ 40000 50000 ਇੰਨੇ ਕੋ ਬਾਤ ਇਸੇ ਥਾਂ ਨਹੀਂ ਕਰੀ ਤੇ ਨਕਸ਼ੇ 'ਚ ਦਮ ਪੁੱਟਾ ਨਾ ਮੁਗਲ ਸਾਮਰਾਜ ਦੇ ਜਮਨਾ ਤੋਂ ਲੈ ਕੇ ਅਟਕ ਦਰਿਆ ਤੱਕ ਇਹ ਜਿਹੜਾ ਪੰਜਾਬ ਦਾ ਰੇਖਣ ਹੈ ਇੱਥੋਂ ਮੁਗਲ ਰਾਜ ਦੀਆਂ 700 ਸਾਲ ਤੋਂ ਜੰਮੀਆਂ ਗੜ੍ਹਾਂ ਨੂੰ ਕੁੱਟਣ ਆਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖਾਲਸਾ ਸੀ अठव ٹوٹل सिख گرو सिखो भरोसा ٹوٹل भरोसा गुरू ते अॼु टोटल भरोसा जहिड़ा व्यक्त ਇਹ ਜਿਸ ਦਿਨ ਗੁਰੂ ਦੇ ਕਰੋਸਾ ਚਾਰ ਕੇ ਸਿੱਖਾਂ ਦਾ ਉਸ ਦਿਨ ਸਰਕਾਰਾਂ ਬਣਾਉਣ ਦੀ ਲੋੜ ਨਹੀਂ ਪੈਣੀ ਸਰਕਾਰਾਂ ਖੁਦ ਖੁਦ ਜਿਹੜਾ ਹੈ ਉਹ ਬਣ ਜਾਂਦੀ ਜਿਸ ਦਿਨ ਗੁਰੂ ਦੇ ਕਰੋਸਾ ਪੈਦਾ ਹੋ ਗਿਆ ਗੁਰੂ ਦੇ ਕਰੋਸਾ ਜਨਮ ਅਸੀਂ ਰਾਜਨੀਤਿਕ ਕਲਾ ਬਾਜ਼ੀਆਂ ਨੂੰ ਬਹੁਤ ਘੱਟ ਸਮਝਦੇ ਰਾਜਨੀਤਿਕ ਲੋਕ ਜਿਹੜੇ ਹੁੰਦੇ ਨੇ ਕਲਾ ਬਾਜ਼ੀਆਂ ਦੇ ਵਿੱਚ ਬੜੀ ਬਾਹਰ ਹੁੰਦੇ ਆ ਉਹ ਅਸੀਂ ਬਹੁਤ ਘੱਟ ਸਮਝਦੇ 2 ਦਸੰਬਰ ਨੂੰ ਜੋ ਹੁਕਮਨਾਮਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਇਆ ਉਹ ਹੁਕਮਨਾਮਾ ਇਸ ਕਰਕੇ ਜਿਹੜਾ ਹੋ ਗਿਆ ਕਿ ਰਾਜਨੀਤਿਕ ਕਲਾ ਬਾਤੀਆਂ ਦੀ ਥੋੜੀ ਥੋੜੀ ਸਮਝ ਆ ਗਈ ਸੀ ਵੀ ਕੀ ਕਰ ਰਹੇ ਹੈਗਾ ਇਹ ਕਰਨਾ ਕੀ ਆਸਵੰਦਰੰਦਨ ਨੂੰ ਪਹਿਲਾਂ ਪਤਾ ਲੱਗ ਗਿਆ ਇਹਦੇ ਤੋਂ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ੀ ਕਰੋਗੇ ਨਾ ਪੱਤੀ ਗਿਣਤੀ ਚ ਗੁੰਡਾ ਬਰਗੇੜਾ ਅਸੀਂ ਚਿੱਠੀਆਂ 'ਚ ਲਿਖਤਾ ਜੇ ਇਹ ਠੈਕ ਲ ਹੁਲੜਬਾਜੀ ਹੋਈ ਤੇ ਤੁਸੀਂ ਜ਼ਿੰਮੇਵਾਰ ਹੋ ਜੇ ਚਿਠੀ ਆ ਕਟੀਆਂ ਨਾ ਉਹਨਾਂ ਦੇ ਚਿਠੀ ਤੇ ਇਹਨਾਂ ਲਿਖਾ ਲਉ ਦਿੱਤਾ ਕਿ ਜੇ ਇਹ ਤੇ ਹੁਲੜਬਾਜੀ ਹੋ ਗਈ ਤੇ ਇਹਦੇ ਜ਼ਿੰਮੇਵਾਰ ਤੁਸੀਂ ਮੰਨੇ ਕਰੋ ਚਿਠੀਆਂ ਤਲੀਖਿਆ ਆ ਰਿਪੋਰਟ ਪਰ ਫਿਰ ਵੀ ਭਰੋਸਾ ਨਹੀਂ ਕੀਤਾ ਸਾਨੂੰ ਪਤਾ ਸੀ ਅਸੀਂ ਵੱਡੀ ਗਿਰਤੀ ਚ ਆ ਭਾਈ ਮੇਜਰ ਸਿੰਘ ਅਰਗੇ ਇਹ ਸੈਕਸੀ ਇਹਨਾਂ ਨੂੰ ਫੋਨ ਕਰਕੇ ਕਹਿਤਾ ਵੀ ਬੀਬੀ ਪੰਜਾਬ ਜਾ ਬੱਦੇ ਲੈ ਕੇ ਆ ਜੀ ਇਹ 100 ਲੈ ਕੇ ਆਉਣਗੇ 550 ਸੰਗਤ ਦਾ ਬੰਦਾ ਹੋਣਾ ਚਾਹੀਦਾ ਜੀ 200 ਲੈ ਕੇ ਆਉਣਗੇ ਤੇ ਸਾਡਾ ਭਾਧਾਰ ਹੋਣਾ ਚਾਹੀਦਾ ਸੰਗਤ ਚ ਬੈਠਾ ਔਰ ਬੈਠਾ ਸੀ ਅਖੀਰial ਤੱਕ ਸਾਡਾ ਚਲਾਓ ਤੇ ਸਾਹਮਣੇ ਬੈਠੇ ਸਿੱਖ ਸੰਗਤਾਂ ਦੇ ਚਿਹਰੇ ਦਾ ਪ੍ਰਭਾਅ ਇੰਨਾ ਜ਼ਿਆਦਾ ਸੀ ਕਿ ਵਿੱਚ ਉਸ ਪੈੜ ਕੀਤਾ ਗੁੰਡਾ ਫਿਰ ਜਿਹੜਾ ਉਹ ਅੱਖਾਂ ਹੀ ਨਹੀਂ ਚੱਕਦਾ ਅੱਖਾਂ ਹੀ ਨਹੀਂ ਚੱਕਦਾ ਸਿੰਘ ਸਰਬਾਨ ਗਵਾਲੀ ਮੇਰੇ ਸਾਥ सच्ची गल दस इतिहास का स्थान है जहु डे शहीद जित गुरु साहिबान ने चरण पाए ने जलनामा कावियां इन अजमत है अज भी कोई मने कोई ना मने असमत जारी है सतारा साल श्री मुक्तर साहब सेवा की है और रात के सनाटे चीना अस्थान की असमत को महसूस कर सकते हो रात के सनाटे चीजें सनाटे कला बरतनी है और तख्तां अजमत है पांच तख्त तख्तां अजमत है जो तख्त की अजमत को नकार चाहे साडे अर्गा उ बैठा हो जथेदार हो चाहे कोई दूजा हुशर बहुत माड़ा वॾी ज़रूरु जहिड़ा बि टकराया मुगल काल तो ला लो जहिड़ा टकराया उहो ख़तम हुया बसि नी मेनू न बे बेठे हिकु इतिहा घटन चेते आई ਜਦੋਂ ਅਨੰਦਪੁਰ ਸਾਹਿਬ ਨੂੰ ਕਿ ਆਪਿਆਸੀ ਤੇ ਇੱਕ ਦਿਨ ਪਹਾੜੀਆਂ ਨੇ ਤੇ ਮੁਗਲਾਂ ਨੇ ਸਕੀਮ ਬਣਾ ਲਈ ਕਿ ਕਿਲੇ ਦਾ ਦਰਵਾਜ਼ਾ ਤੋੜ ਦੇ ਜਦੋਂ ਕਿਲੇ ਦਾ ਦਰਵਾਜ਼ਾ ਟੁੱਟ ਜਾਣਾ ਤੇ ਫਿਰ ਫੌਜ ਬਹੁਤ ਰੱਗੀ ਗਿੰਤੀ ਚ ਅੰਦਰ ਚਲੇ ਜਾਏਗੀ ਕਿ ਅੰਦਰ ਬੈਠੇ ਸਤਿਗੁਰੂ ਜੀ ਨੂੰ ਤੇ ਸਿੱਖਾਂ ਨੂੰ ਜਿਹੜਾ ਉਹ ਫੜ ਲੈਗੀ ਜਮਾਤ ਇਹਨੇ ਕੀ ਜਿਹੜੀਆਂ ਦਰਵਾਜ਼ਾ ਤੋੜਨ ਆਸਤੇ ਉਹਨਾਂ ਨੇ ਕਹਿੰਦੇ ਹਾਥੀ ਜਾਂਦਾ ਪਹਾੜੀਆਂ ਨੇ ਤੇ ਮੁਗਲਾਂ ਨੇ ਕਥਿਆਂ ਇੱਕ ਹਾਥੀ ਜਾਂਦਾ ਹਾਥੀ ਦੇ ਮੱਥੇ ਦੇ ਉੱਤੇ ਛੱਤ ਤੰਗੀਆਂ ਬੰਨ੍ਹ ਦੀਆਂ ਲੋਈ ਦੀ ਤੇ ਫੇਰ ਹਾਥੀ ਨੂੰ ਪਿਆਤੀ ਸ਼ਰਾਬ ਤੇ ਫੇਰ ਉਹਦੀ ਪੂਛ ਫੜ ਕੇ ਜਿਹੜਾ ਨਾ ਪਿੱਛੋਂ ਬਰਸ਼ੇ ਦੀਆਂ ਲੋਹਾਂ ਦਾ ਮਾਰਦੀਆਂ ਸੀ

ਇਸ ਸਤੇ ਤਵੀਆਂ ਜਿਹੜੀਆਂ ਹੋ ਕੇ ਇਤਿਹਾਸ ਪੜਦੇ ਹਨ ਮੈਂ ਸੋਚਿਆ ਕਿ ਆ ਸਾਡੇ ਆਕਾਲੀ ਦਲ ਦੇ ਸਾਫਤਾ ਪ੍ਰਧਾਨ ਸੁਭੀਰ ਸਿੰਘ ਬਾਦਲ ਉਹਨਾਂ ਦੀ ਜਿਹੜੀ ਕਿਚਨ ਕੈਬਿਨੇਟ ਹੈ ਉਹਨਾਂ ਨੇ ਵੀ ਉਹਨੂੰ ਚੈਅ ਕੀਤਾ ਇਦੇ ਮੱਥੇ ਤੇ 7 ਤੰਗੀਆਂ ਬਣਦੀਆਂ ਪਹਿਲੀ ਤੰਗੀ ਪਹਿਲੇ ਕਿਹੜੀ ਬਣੀ ਅੰਲੇ ਪ੍ਰਧਾਨ ਜੀ ਫਿਕਰ ਨਾ ਕਰੋ ਤੁਸੀਂ ਫੇਰੋ ਦੂਜੀ ਤੰਗੀ ਬਣਦੀ ਫੇਰ ਨਾ ਕਰੋ ਜਨਹਿਦਾਰਾਂ ਨੂੰ ਸਾਹਮਣੇ ਆਜਾ ਕਰ ਲਿਆ ਠੀਕ ਆ ਤੀਜੀ ਤੰਗੀ ਬਣਦੀ ਉਹ ਮਹਾਰਾਜ ਫਿਕਰ ਨਾ ਕਰੋ ਸ਼੍ਰੋਮਣੀ ਕਮੇਟੀ ਆਪਣੇ ਕੰਮ ਜੇ ਚਾਹੇ ਚੌਥੀ ਤਾਂ ਵੀ ਵੱਧਦੀ ਪੈਸਾ ਬੜਾ ਆਪਣੇ ਕੋਲੇ ਬਹੁਤ ਪੈਸਾ ਪ੍ਰਵਾਹ ਕਰ ਤੇ ਪੰਜਵੀਂ ਤਾਂ ਵੀ ਵੱਧਦੀ ਆਪਣਾ ਤਗੜਾ ਆਈਟੀ ਮੈਂਗਾ ਜੀ ਗਾਲਾ ਕੱਟਣ ਲਈ ਇਨਾ ਪੈਣਾ ਦੀਆਂ ਬਹੁਤ ਟ੍ਰੇਡ ਕੀਤਾ ਆਇਆ ਜੀ ਉਹ ਫਿਕਰ ਨਾ ਕਰੋ ਤੇ ਛੇਵੀਂ ਤਾਂ ਵੀ ਵੱਧਦੀ ਆਪਣੇ ਕੋਲੇ ਜੀ ਚਾਪ ਨੂੰ ਸਭ ਤੋਂ ਬਹੁਤ ਹੈ ਜੀ ਫਿਕਰ ਕਰੀਏ ਇਸ ਸਤਿਮਿਤ ਅਭੀ ਬੰਦ ਤੀ ਆਪਣੇ ਕੋਲ ਚੂਹ ਨਿਸ਼ਾਨ ਵੀ ਹੈਗਾ ਜੀ ਤੇ ਨਸ਼ਾ ਕਿਹੜਾ ਕਰਤਾ ਹੰਕਾਰ ਦਾ ਤੇ ਮਾਰ ਟੁੱਟਾ ਤਾਲ ਤੱਕ ਤੂੰ ਹਾਂ ਤੇ ਉਹਨੇ ਟੁੱਟਾ ਮਾਰਨੀ ਸ਼ੁਰੂ ਕਰਤੀ ਪਰ ਮੈਂ ਇੱਕ ਗੱਲ ਕਹਿਣੀ ਚਾਹਣਾ ਸਰ ਵੀਰ ਸੇ ਜਿੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਥਾਪੜਾ ਲੈ ਕੇ ਕੋਈ ਬਚਤਰ ਸਿੰਘ ਆ ਗਿਆ ਨਾ ਸੱਤੇ ਜੀਰ ਕੇ ਤੇਰੀ ਜਿੱਤੀ ਥਣੀ ਮਾਰ ਖਾ ਦੂਗਾ ਬੋਲੇ ਦਰ ਨਿਆਰ ਜਿਹੜਿਆ ਲੇਲੇ ਛੇਲੇ ਜੇ ਮਗਰ ਤੈਨੂੰ ਸ਼ੋਭਾ ਲਾ ਰਹੇ ਹਨ ਸਭ ਤੋਂ ਪਹਿਲਾਂ ਇਹ ਰਗੜੇ ਲੜੇ ਬੋਲੇ ਸੋਨ ਹੈ ਸੇ ਸੇ ਅਕਾਲੇ ਇਤਿਹਾਸ ਹੈ ਸਾਡਾ ਇਸ ਰੀ ਅਕਾਲ ਤੱਕ ਸਾਨੂੰ ਟੁੱਟਾ ਮਾਰ ਰਹੇ ਸ੍ਰੀ ਅਕਾਲ ਤੱਕ ਸਾਰੇ ਫੈਸਲਿਆਂ ਤੋਂ ਭਗਾਉਨੇ ਹੋ ਰਹੇ ਅੱਜ 2 ਮਹੀਨੇ ਹੋ ਗਏ ਦੇਹੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਨੂੰ ਆਦੇਸ਼ ਦਿੱਤਾ ਸੀ ਭਰ ਚੰਗ ਬੇਟੀ ਨੂੰ ਜਾਂ ਅਕਾਲੀ ਦਲ ਨੂੰ ਆਦੇਸ਼ ਨਹੀਂ ਸੀ ਕਿ ਤਦ ਤੱਕ ਭਰਤੀ ਸ਼ੁਰੂ ਕਰੋ ਸਿੱਧਾ ਆਦੇਸ਼ ਸੱਤ ਮੈਂਬਰੀ ਕਮੇਟੀ ਨੂੰ ਸੀ ਤੇ ਅਜੇ ਤੱਕ ਸੱਤ ਮੈਂਬਰੀ ਕਮੇਟੀ ਦੀ ਭਰਤੀ ਸ਼ੁਰੂ ਨਹੀਂ ਹੋਈ ਇਹ ਸ਼੍ਰੋਮਣੀ ਅਕਾਲੀ ਦਲ ਥੋੜੀ ਹੈ ਇਹ ਸ਼੍ਰੋਮਣੀ ਪਹਾੜਾ ਦਲ ਹੈ ਔਰ

जो फैसला किया गुरु हर साहब के तखत गुरु में जो जिस दिन फैसला करना सी सिंह साहबान मानजो रघवीर सिंह जी के हो बड़ा प्यार है कहना कि सिंह साहब की कर रहे पांच ਵੀ ਵਿਚਾਰ ਕੋਈ ਰਾਏ ਕੋ ਮਸ਼ਵਰਾ ਮਗਰ ਵੀ ਕਰਤਾ ਦੇ ਉਹਨਾਂ ਦੇ ਘਰ ਗੱਠੇ ਸੀ ਮੈਂ ਮੈਨੂੰ ਪ੍ਰਸ਼ਾਦਾ ਸ਼ਿਕਾਓ ਅਕਾਲ ਤਖਤ ਸਾਹਿਬ ਤੇ ਚਲਦੇ ਰਹਿ ਪਹਿਲਾ ਹਰਮੰਦਰ ਸਾਹਿਬ ਚਲਦੇ ਉੱਥੇ ਕੜਾ ਪ੍ਰਸ਼ਾਦੀ ਦੇਖ ਲੈ ਕੇ ਅਰਦਾਸ ਕਰਦੇ ਆ ਗੁਰੂ ਰਾਮਦਾਸ ਜੀ ਦੇ ਘਰ ਤੇ ਫਿਰ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਦੇ ਆ ਕੜਾ ਪ੍ਰਸ਼ਾਦੀ ਦੀ ਖੀਸਾ ਉਸ ਤੋਂ ਬਾਅਦ ਸੋਚਾਂਗੇ ਵੀ ਗੁਰੂ ਸਾਨੂੰ ਕੀ ਸੋਚੀ ਦਿੰਦਾ ਤੇ ਠੀਕ ਹੈ ਅਸੀਂ ਫਾਸਲ ਕੰਸੀ ਜਿਹੜਾ ਮੰਦਸਾ ਵੀ ਦੇ ਲੱਗੇ ਗਏ ਅਰਦਾਸ ਕੀਤੀ ਕਿ ਅਕਾਲ ਤੱਕ ਸਭ ਤੇ ਵੀ ਜਿਹੜਾ ਅਸੀਂ ਅਨੰਦ ਸਾਹਿਬ ਜੀ ਦੇ ਪੰਜ ਪਉੜੀਆਂ ਦਾ ਪਾਠ ਕਰਕੇ ਉੱਤੇ ਅੰਦੇ ਸਿੰਘ ਸਰਬੰਦੀ ਅਰਦਾਸ ਕੀਤੀ ਅਰਦਾਸ ਕਰਕੇ ਇਹਨੇ ਹੁਣ ਦਫ਼ਤਰ ਕਰਕੇ ਕਹਿੰਦੇ ਹੁਣ ਕੀ ਬਦਲਾ ਕਰ ਲੈ ਮੈਂ ਫੈਸਲਾ ਤਾਂ ਉੱਥੇ ਜਿਹੜੇ ਪੇਸ਼ ਕੀਤੇ ਉਹਨਾਂ ਨੂੰ ਸੁਣਨ ਤੋਂ ਪਾ ਵੀ ਪਤਾ ਨਹੀਂ ਕਿ ਕੀ ਫੈਸਲਾ ਹੋਵੇਗਾ ਉਹ ਆਪਣੀ ਗਨਾ ਮਰਦੇਕ ਨਹੀਂ ਮੰਨਦੇ ਕਹੇ ਜੇ ਨਾਮ ਹੈ ਨਹੀਂ ਨਾਮ ਨਹੀਂ ਲੇ ਖੁਜਾਮਣ ਆਪਾਂ ਤਾਂ ਨਹੀਂ ਬਣਾਉਣਾ ਗੁਰੂ ਨੇ ਬਣਾਉਨੇ ਆਪਾਂ ਕੋਈ ਚਲਦਾ ਇਹ ਜੋ ਗੁਰੂ ਵਗੈਰ ਦਾਸ ਕਰਤੀ ਤੇ ਫਿਰ ਜਿਹੜੇ ਗੁਨਾ ਬਣਾਉਣੇ ਗੁਰੂ ਨੇ ਬਣਾਉਣੇ ਆਪਾਂ ਨਹੀਂ ਬਣਾਉਣੇ ਆਪਾਂ ਤਾਂ ਬੋਲਣੇ ਆ ਤੇ ਉਹੀ ਗੱਲ ਹੋ ਗਈ ਗੁਰੂ ਨੇ ਬਣਾ ਦੇ ਇਹ ਗੁਰੂ ਦੀ ਕਲਾ ਹੈ ਕੋਈ ਜਾਨੀ ਹਰਪੀ ਸਿੰਘ ਨੇ ਫੈਸਲਾ ਨਹੀਂ ਕੀਤਾ ਕੋਈ ਸਿੰਘ ਸਾਹਿਬ ਗੈਰੀ ਰਣਜੀਤ ਸਿੰਘ ਨੇ ਫੈਸਲਾ ਨਹੀਂ ਕੀਤਾ ਕਿਸੇ ਨੇ ਨਹੀਂ ਕੀਤਾ ਫੈਸਲਾ ਗੁਰੂ ਨੇ ਕੀਤਾ ਇਹ ਜਿਆਕ ਕਿ ਨਾ ਸੀ ਕਰ ਗਿਆ ਨਹੀਂ ਇਹ ਸਤੂਗੁਰਾਂ ਦਾ ਫੈਸਲਾ ਹੈ ਇਹ ਸਤੂਗੁਰਾਂ ਪੰਚ ਪ੍ਰਧਾਨੀ ਪੰਥ ਸਿੰਘ ਸਰਬ ਅਨਗੁਰ ਗੋਬਿੰਦ ਸਿੰਘ ਸਾਡੇ ਸਾਡੇ ਤਾਕਤਈ ਫਸਿਲ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਔਰ ਅਰਦਾਸ ਕਰਕੇ ਵਿਚਾਰ ਹੋਈ ਹੈ ਕਿ ਜੇ ਉਹਦੇ ਤੋਂ ਮੁਲਕਰ ਹੋਣਗੇ ਤੇ ਭੋਲ ਜਾਨ ਅਮਰੀਕਾ ਨੇ ਪੂਰਾ ਜੋਰ ਲਾ ਲਿਆ ਦੁਨੀਆ ਦੀਆਂ ਵੱਡੀਆਂ-ਵੱਡੀਆਂ ਕੰਪਨੀਆਂ ਨੇ ਅਰਬਾਂ ਖਰਬਾਂ ਡਾਲਰ ਦਾ ਬਜਟ ਲਾ ਕੇ ਜੋਰ ਲਾ ਰਿਆ ਸਮੁੰਦਰ ਚੋਂ ਟਾਈਟੈਨਿਕ ਨਹੀਂ ਨਿਕਲਿਆ ਇਹ ਨਾਂ ਨਿਕਲਣਾ ਇਹ ਜੇ ਫੈਸਲੇ ਤੋਂ ਮੁਨਕਰ ਹੋ ਗਏ ਇਹ ਵੀ ਨਹੀਂ ਨਿਕਲ ਜਿੱਥੇ ਮਰਜ਼ੀ ਪੱਗ ਲਾ ਸੋ ਆਪ ਸਾਰੀ ਸੰਗਤ ਦਾ ਸਹਿਯੋਗ ਬਹੁਤ ਜ਼ਰੂਰੀ ਤੁਸੀਂ ਇਹਨਾਂ ਤੋਂ ਸਮਾਗਮ ਰੱਖੋ ਅਸੀਂ ਆਵਾਂਗੇ ਮੇਜਰ ਸਿੰਘ ਜੀ ਬੈਠੇ ਨੇ ਆਉਣਗੇ ਸਾਡੇ ਨੌਜਵਾਨ ਵੀਰ ਆਉਣਗੇ ਇਹਨੇ ਨਾ ਧੂਂਦ ਧੂਂਦ ਨਾਲ ਜੁੜ ਕੇ ਫਿਰ ਤਲਾਬ ਬਣ ਜਾਂਦਾ ਇੱਕ ਇੱਕ ਨਾਲ ਜੁੜ ਕੇ ਅਸੀਂ ਸ਼ਕਤੀ ਇਕੱਠੀ ਕਰਾਂਗੇ ਜਿਵੇਂ ਮੇਰੇ ਤੋਂ ਪਹਿਲਾਂ ਬੋਲ ਕੇ ਕਹੇ ਸੀ ਭਾਈ ਸਾਹਿਬ ਇੱਕ ਤੁਰਨਾ ਪਾਏਗਾ ਤੁਰਨਾ ਪਾਏਗਾ ਤੁਰਾਂਗੇ ਅਰ ਸੱਚ ਜਾਣਿਓ ਅਕਾਲ ਪੁਰਖ ਨੂੰ ਹਾਜ਼ਰ ਰਾਜ ਅਰ ਜਾਣ ਕੇ ਕਹਿੰਦੇ ਆ ਉਧਿਆਲੇ ਨਹੀਂ ਤੁਰਾਂਗੇ ਉਧਿਆਲੇ ਨਹੀਂ ਤੁਰਾਂਗੇ ਨਾ ਉਹ ਆਂਦਾ ਲਾਲ ਕੱਠਾਂਗੇ ਅੰਤ ਦੀ ਚੜ੍ਹਦੀ ਕਲਾ ਲਈ ਤੁਰਾਂਗੇ ਬੋਲੇ ਸੋਨਿਹਾਰੀ ਸਿਆਣਾ ਸੰਸਥਾਵਾਂ ਜਿਹੜੀ ਸਾਡੀ ਰੀੜ ਦੀ ਹੱਡੀ ਹੈ ਜਦੋਂ ਤਕੜੀਆਂ ਸੀ ਤੇ ਸੰਸਥਾਵਾਂ ਤੋਂ ਆਵਾਜ਼ ਨਿਕਲਦੀ ਸੀ ਦਿੱਲੀ ਕੰਬਦੀ ਸੀ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ ਉਹ ਸੰਸਥਾਵਾਂ ਦੀ ਮਜ਼ਬੂਤੀ ਲਈ ਤੁਰਾਂਗੇ ਉਸੋ ਆਪ ਦੇ ਸਾਥ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਉਸੇ ਨਾਲ ਹੋਵੋਗੇ ਪੰਥ ਨਾਲ ਹੋਏਗਾ ਸਤਿਗੁਰੂ ਨਾਲ ਹੋਏਗਾ ਨਾ ਕਿਸੇ ਕਿਸਮ ਦਾ ਫਿਕਰ ਕਿਸੇ ਕਿਸਮ ਦੀ ਚਿੰਤਾ ਕਿਸੇ ਕਿਸਮ ਦਾ ਕਰ ਜਦੋਂ ਤੁਸੀਂ ਹੋਏਗਾ ਬਾਕੀ ਉਹਦੇ ਆਲਾ ਕੋਈ ਨਹੀਂ ਆਉਂਦੇ ਰਹਿੰਦੇ ਜਾਂਦੇ ਰਹਿੰਦੇ ਆ ਅਕਾਲ ਪੁਰਖ ਨੇ ਬੜੀ ਇੱਜ਼ਤ ਮਾਨ ਸੁਭਾ ਦਿੱਤੀ ਹੈ ਕੰਦਾ ਸੰਗਤ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਗੁਰੂ ਦੀ ਨਜ਼ਰ ਤੋਂ ਨਹੀਂ ਕਰਨਾ ਚਾਹੀਦਾ ਵਰਨਾ ਬੰਦੇ ਨੂੰ ਕੋਈ ਦੇਖ ਨਹੀਂ ਸਕਦਾ ਹੈ ਗਰਾ ਨਹੀਂ ਸਕਦਾ ਸੰਗਤ ਵਾਲੋ ਤਾਂ ਤੁਸੀਂ ਸਦਾ ਹੀ ਜਦੇ ਦਾ ਇਸ ਕਰਕੇ ਇਹ ਮੈਨੂੰ ਮੰਨ ਵੀ ਹੈ ਸੰਗਤ ਹੀ ਨਜ਼ਰ ਚ ਨਹੀਂ ਲਿਕੇ ਕਿਹਨਾ ਹੈ ਕੀ ਹੈ ਬੰਦਾ ਜਿੰਨੇ ਮਰਜੀ ਚਿੱਟੇ ਕੱਪੜੇ ਪਾ ਕੇ ਤੇ ਚਿੱਟੜ ਵਾਲੀ ਗੜੀ ਚ ਲੰਗੇ ਤੇ ਆਖੇ ਕਿ ਮੈਂ ਚਿੱਕੜ ਦਾ ਦਾਗ ਨਹੀਂ ਲਗਣ ਦੇਣਾ ਸਭ ਨੂੰ ਸੰਭਾਲ ਕੇ ਤੁਰੇ ਔਰ ਨਹੀਂ ਲਿਬੜਨ ਹੋ ਰਹਿ ਸਕਦਾ ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਕਮਲੇ ਨੇ ਆ ਤੁਰੇ ਆਉਣਾ ਤੇ ਆ ਕੇ ਪਰਛੜੇ ਨਾਲ ਉਹਦੇ ਤੇ 75 ਦਿਨ। ਫੀਜੀ ਨੇ ਵੀ ਕਹਿਣਾ ਗਲੀਏ ਚੱਕਰ ਦੂਰ ਘਰ ਨਾਲ ਪਿਆਰੇ ਨੇ ਹੋ ਚੱਲਾ ਤਾਂ ਭਜਾ ਕੰਮਲੀ ਰਹਾਉ ਤਾਂ ਤੂੰ ਕਹਿੰਦੇ। ਚੱਕਰਸਟ ਨਾਲੇ ਬਹੁਤ ਐ ਚੱਕਰਸਟ ਨਾਲੇ ਪਰਵਾਹ ਨਹੀਂ ਕਰਨੀ ਚਾਹੀਦੀ। ਅਕਾਲਪੁਰਗ ਮਿਹਰਬਾਨ ਉਹਨੇ ਐਨੀ ਵਰਖਾ ਕਰਨੀ ਆ ਚੱਕਰ ਤਾਂ ਇੱਕੋ ਛੱਟਾ ਜੀ ਧੋਲੇ ਲੋਰੇ। ਬੋਲੇ ਈਸੋ ਨਿਹਾਲ ਜੀ ਆਪਣੇ ਦਾ ਕਾਲ ਕੋਤਲੇ ਕਿ ਕੋਈ ਛਰਾਡੇ ਦੇ ਨਾਲ ਕੋ ਦੇਣਾ ਹੈ ਸੁਚਿੰਤਾ ਨਹੀਂ ਹੈ ਸਾਡੇ ਬਹੁਤ ਹੀ ਸਤਕਾਰਯੋਗ ਡੋਟ ਜੀ ਸਾਡੇ ਆਪਣੇ ਜਲੇਰ ਸਿੰਘ ਜੀ ਕੋ ਮੈਂ ਮিস্টার ਸਿੰਘ ਜੀ ਨਾਲ ਗੱਲ ਕਰ ਰਿਹਾ ਸੀ ਬੜੀ ਵੀਰ ਦੇ ਹਿੰਮਤ ਕੀਤੀ ਐ ਸਿੱਖ ਫੈਡਰੇਸ਼ਨ ਦਾ ਇਹ ਫਰੀਦਕੋਟ ਦੇ ਵਿੱਚ ਇਹ ਜ਼ਿੰਮੇਵਾਰੀ ਸੰਭਾਲਦਾ ਹੈ ਔਰ ਸੋਹਣਾ ਨੰਦਾਮ ਕੀਤਾ ਕੋ ਕੌਮੀ ਪ੍ਰਧਾਨ ਦੀ ਹੈ ਤੇ ਅਸੀਂ ਨੌਜਵਾਨਾਂ ਦੇ ਨਾਲ ਹੈ ਜੀ नौ हडी है जिथे भी आवाज मारने अद्धी रात नी आवाज मारो गो बहुत बहुत सारे का धनबाद जी वाहू जी का खालसा वाहेगुरु जी